ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਉਹ ਦੇਖੋ ਜੀ, ਸਾਡੇ ਨੰਨੇ ਮੁੰਨੇ ਬੱਚੇ ਖੇਡ ਰਹੇ ਨੇ ਤੇ ਇੱਕ ਮੇਰਾ ਨੰਨਾ ਮੁੰਨਾ ਬੱਚਾ ਇੱਧਰ ਪੋਚਾ ਲਗਾ ਰਿਹਾ ਏ ਤੇ ਝਾੜੂ ਸਹਿਜ ਨੇ ਲਗਾਤਾ ਸੀ। ਮੈਂ ਪਾਏ ਹੋਏ ਨੇ ਮਸ਼ੀਨ ਦੇ ਵਿੱਚ ਕੱਪੜੇ ਤੇ ਮੈਂ ਧੋ ਰਹੀ ਹਾਂ ਮਸ਼ੀਨ ਦੇ ਵਿੱਚ ਕੱਪੜੇ ਤੇ ਅਭਿਜੋਤ ਕਹਿ ਰਿਹਾ, ਮੰਮਾ ਪੋਚਾ ਮੈਂ ਲਗਾਉਂਗਾ ਅੱਜ। ਤੇ ਅਭੀ ਕਿਵੇਂ ਲੱਗ ਰਿਹਾ? ਵਧੀਆ ਲੱਗ ਰਿਹਾ। ਤੇ ਕਹਿੰਦਾ, ਮੰਮਾ ਅੱਜ ਮੈਨੂੰ ਪੋਚਾ ਲਗਾ ਲੈਣ ਦਿਓ ਤੁਸੀਂ। ਕਹਿੰਦਾ ਮੈਂ ਪੋਚਾ ਲਗਾਉਂਗਾ, ਜੇ ਤੁਹਾਨੂੰ ਵਧੀਆ ਲੱਗਿਆ ਤਾਂ ਠੀਕ ਹੈ, ਨਹੀਂ ਤੁਸੀਂ ਫਿਰ ਬਾਅਦ ਚੋਂ ਆਪ ਲਗਾ ਲਿਓ। ਤੇ ਅਭੀ ਪੋਚਾ ਬਹੁਤ ਸੋਹਣਾ ਲਗਾ ਰਿਹਾ, ਦੇਖੋ ਜੀ, ਐਨ ਵਧੀਆ ਵਧੀਆ ਪੋਚਾ ਲਗਾਇਆ ਅਭਿਜੋਤ ਨੇ। ਆਪਣੇ ਮੁੰਡਿਆਂ ਨੂੰ ਵੀ ਕੰਮ ਜ਼ਰੂਰ ਸਿਖਾਇਆ ਕਰੋ ਤਾਂ ਜੋ ਤੁਹਾਡੇ ਔਖੇ ਸੌਖੇ ਟਾਈਮ ਦੇ ਵਿੱਚ ਤੁਹਾਡਾ ਸਾਥ ਦੇ ਸਕਣ। ਮੈਂ ਤਾਂ ਆਪਣੇ ਦੋਨਾਂ ਬੱਚਿਆਂ ਨੂੰ ਸਿਖਾ ਰਹੀ ਹਾਂ। ਤੇ ਇੱਧਰ ਬੈਠੀ ਆ ਸਹਿਜਪ੍ਰੀਤ, ਕਹਿੰਦੀ ਮੈਨੂੰ ਮੰਮਾ ਦਿਖਾਇਓ ਨਾ, ਕਿਉਂਕਿ ਇਹ ਨਾਈਟ ਸੂਟ 'ਚ ਬੈਠੀ ਆ, ਹਜੇ ਨੇਲਸ ਲੱਗੀ ਹੋਈ ਲਗਾਉਣ। ਇਹਨੂੰ ਇਹ ਨਹੀਂ ਹੈਗਾ ਮੇਰੇ ਸਵੇਰੇ ਐਗਜ਼ਾਮ ਪਰਸੋਂ ਨੂੰ। ਤੇ ਨਹਾ ਲਾ ਪੁੱਤ, ਜਾ ਭੱਜ। ਤੇ ਅਭਿਜੋਤ ਨੇ ਬਸ ਪੋਚਾ ਲਗਾ ਲਿਆ ਜੀ ਤੇ ਹੁਣ ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਹਾਂਜੀ ਫਰੈਂਡਸ, ਗਿਰ ਗਈ ਸੀ ਮੈਂ।
ਆਂਟੀ ਸਟਾਰਟ ਕਰਦੀ ਸਾਰੀ ਇਦਾਂ।
ਹਾਂਜੀ ਫਰੈਂਡਸ।
ਹਾਂਜੀ ਫਰੈਂਡ।
ਟਾਈਮ ਹੋ ਗਿਆ ਜੀ 6:45 ਦਾ। ਸਤਿ ਸ਼੍ਰੀ ਅਕਾਲ ਕੌਣ ਲਾਊਗਾ ਵੀ? ਗੋਲੀ ਮਾਰ ਦੇ ਨੂੰ ਕਹਿ ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦਾ। ਆਵਾਜ਼ ਹੈਗੀ ਕੁਝ?
ਸਤਿ ਸ਼੍ਰੀ ਅਕਾਲ ਜੀ।
ਆਪਣੇ ਹੈਗੀ ਆ?
ਮੈਂ ਤਾਂ ਕਰਦਾ ਸੀ।
ਅੱਛਾ, ਇਹ ਆਇਆ ਜੀ ਹੁਣ ਟਿਊਸ਼ਨ ਤੋਂ, ਟਾਈਮ ਹੋ ਗਿਆ ਪੌਣੇ
ਪੌਣੇ।
ਨਾ ਦੀ ਸਹਿਜ।
ਮੰਮਾ ਅੱਜ ਗਿਰੀ ਜਾਂਦੇ ਆ।
ਬਈ ਹੁਣ ਮੈਂ ਲੱਗਾ ਕੰਮ ਕਾਰ ਕਰਨ। ਠੰਡ ਬਹੁਤ ਆ ਬਈ, ਬਈ ਠੰਡ ਇੰਨੀ ਕੁ ਜ਼ਿਆਦਾ ਏ, ਪੁੱਛੋ ਨਾ ਬਈ। ਭਾਂਡੇ ਮਾਂਜਣ ਨੂੰ ਦਿਲ ਨੀ ਕਰਦਾ, ਕੀ ਕਰੀਏ? ਸਾਰਾ ਰੱਖ।
ਫੇਰ ਬਈ।
ਫੇਰ ਕੀ ਬਈ, ਠੰਡ ਬਹੁਤ ਜ਼ਿਆਦਾ ਏ।
ਫੇਰ ਬਈ।
ਭਾਂਡੇ ਮਾਂਜਣ ਨੂੰ ਦਿਲ ਨੀ ਕਰਦਾ।
ਮਾਂਜੋ ਬਈ।
ਮਾਂਜਣੇ ਤਾਂ ਪੈਣੇ ਹੀ ਆ ਬਈ।
ਮਾਂਜੋ ਫਿਰ।
ਮਾਂਜਣੇ ਤਾਂ ਪੈਣੇ ਹੀ ਆ ਪੁੱਤ।
ਮਾਂਜੋ ਫਿਰ।
ਮੈਨੂੰ ਫੜਾ ਦਿਓ ਪਿਆਜ਼।
ਪਿਆਜ਼?
ਯੈਸ।
ਪਿਆਜ਼।
ਸਬਜ਼ੀ ਬਣਾ।
ਪਿਆਜ਼।
ਮੈਂ ਪਹਿਲਾਂ ਚੱਲੀ ਇੱਧਰ।
ਮੈਂ।
ਕਿਉਂ?
ਵਾਈ।
ਓਏ ਮੰਮਾ ਜੀ।
ਹਾਂ।
ਅਭਿਜੋਤ ਨੂੰ ਕਹਿ ਦੋ।
ਹਾਂ।
ਮੈਨੂੰ ਦੇਖਣਾ ਟੀਵੀ। ਤੇ ਹੁਣ ਇਹ ਮੈਨੂੰ ਦੇਖਣ ਦਵੇ।
ਦੇਖ।
ਇਹਨੂੰ ਪਹਿਲਾਂ
ਮੈਂ ਹੈਗਾ ਸਾਊ ਬੱਚਾ, ਮੈਂ ਕਿਸੇ ਨੂੰ ਮਨਾ ਕਰਦਾ ਨਹੀਂ।
ਹਾਂ, ਤੂੰ ਸਾਊ ਬੱਚਾ ਹੈ। ਤੂੰ ਸਾਊ ਬੱਚਾ ਕਿੱਥੋਂ ਆ? ਤੂੰ ਮਨਾ ਨਹੀਂ ਕਰਦਾ।
ਪਾਪਾ ਆ ਰਹੇ ਨੇ?
ਬਈ ਮੈਂ ਤਾਂ ਹੁਣ ਸਬਜ਼ੀ ਬਣਾਉਣੀ ਆ।
ਕਿਹੜੀ?
ਪਾਪਾ ਪਤਾ ਨਹੀਂ ਕਦ ਆਉਣਗੇ। ਪਾਪਾ ਕਹਿੰਦੇ ਕੋਈ ਮਿਲ ਗਿਆ ਫਿਰ ਮੈਂ ਉਹਦੇ ਨਾਲ ਆਉਂਗਾ।
ਸਬਜ਼ੀ ਕਿਹੜੀ ਆ?
ਨਹੀਂ, ਫਿਰ ਗੱਡੀ ਤੇ।
ਨਾ, ਗੱਡੀ ਤਾਂ ਗਈ ਹੋਈ ਆ।
ਗਈ ਹੋਈ ਆ।
ਪਤਾ ਨਹੀਂ ਗਈ ਹੈ ਕਿ ਨਹੀਂ। ਪਾਪਾ ਕਹਿੰਦੇ ਮੈਂ ਕਿਸੇ ਨਾਲ ਹੀ ਆਉਂਗਾ ਬੈਠ ਕੇ।
ਹਾਏ, ਠੰਡ 'ਚ ਤਾਂ ਇਹੋ ਜਿਹਾ ਹੁਣ ਹੋਇਆ ਪਿਆ ਵੀ ਨਾ ਖਾਓ ਨਾ ਬਣਾਓ।
ਪਾਪਾ ਕੀ
ਗਾਇਸ, ਇੱਕ ਗੱਲ ਆ, 4-5 ਦਿਨਾਂ ਤੋਂ ਹੀ ਠੰਡ ਪਾ ਦੀ ਆ।
ਪਾਪਾ ਕਿੱਥੇ ਲੜ ਕੇ ਪਏ ਨੇ? ਬਸ ਕੀ ਕਹਿਣਾ ਮੈਨੂੰ ਲਿਫਟ।
ਲਿਫਟ ਦੇ ਦੋ ਕੀ, ਜਿਹੜੇ ਆਪਣੇ ਪਿੰਡ ਨੂੰ ਆਉਣੇ ਵਾਲੇ ਹੁੰਦੇ ਨੇ, ਉਹਦੇ ਨਾਲ ਬੈਠ ਕੇ ਆ ਜਾਣਗੇ ਕਿਸੇ ਨਾਲ।
ਹਾਂਜੀ। ਅੱਛਾ। ਉਹ ਕਿਹੜੀ ਸਬਜ਼ੀ ਬਣਾਉਂਦੇ?
ਨਹੀਂ ਵੀ ਕੋਈ ਮਿਲੂਗਾ, ਫਿਰ ਪਾਪਾ ਨੂੰ ਕੋਈ ਫਰੈਂਡ ਛੱਡ ਜੂਗਾ।
ਸਬਜ਼ੀ ਕਿਹੜੀ ਬਣਾਉਂਦੇ?
ਮੁਰਗਾ।
ਮੁਰਗਾ, ਓਕੇ।
ਯੈਸ।
ਗਾਇਸ, ਸਾਡੇ ਘਰੇ ਅੱਜ ਮੁਰਗਾ ਬਣਨ ਲੱਗੇ, ਜਿਹਨੇ ਖਾਣਾ ਆ ਜਾਓ। ਇਹ ਬਾਈ
ਚਿਕਨ ਚਿਕਨ ਚਿਕਨ
ਉਹ ਦੱਸਾਂ ਅੱਜ ਕਿਵੇਂ ਲੱਗਦੀ ਚਿਕਨ ਚਿਕਨ ਖਾਣੀ ਆ?
ਖਾਓ ਫਿਰ ਚਿਕਨ ਚਿਕਨ।
ਖਾਣੀ ਆ ਤੂੰ?
ਦੱਸੋ ਮੰਮਾ।
ਭਾਈ ਕੀ ਦੱਸਾਂ, ਪਾਣੀ ਵੀ ਐ ਲੱਗਦਾ ਜਿਵੇਂ ਬਰਫ਼ ਘੋਲ ਘੋਲ ਕੇ ਨਾ।
ਬਾਪ ਤੁਸੀਂ ਗਾਇਸ, ਮੈਨੂੰ ਇਗਨੋਰ ਮਾਰ ਜਾ ਰਿਹਾ, ਮੈਂ ਹੁਣ ਕੰਮ ਨਹੀਂ ਕਰੂੰਗਾ ਨਾ ਫਿਰ ਮੈਨੂੰ
ਹਾਂ,
ਬਟ ਇੱਕ ਗੱਲ ਆ ਮੰਮਾ, ਮੈਂ ਕਹਿ 2 ਮਿੰਟ, ਮੈਂ ਕਹਿੰਦੀ ਆ ਰਾਮਿਨ ਖਾਣੇ ਆ, ਮੈਂ ਰਾਮਿਨ ਖਾਣੇ ਆ, ਬਟ ਉਹ ਚਿਕਨ ਵਾਲੇ ਹੁੰਦੇ ਨੇ।
ਕੁੱਟ ਕਹਿਣਗੇ। ਮੈਂ ਕਿਹਾ ਸਬਜ਼ੀ। ਕੋਈ ਨਾ ਫਿਰ।
ਕਿ ਮੈਂ ਸਟਾਰਟ ਕਰਦਾ ਚਿਕਨ ਖਾਣਾ।
ਮੈਨੂੰ ਨਹੀਂ ਪਤਾ।
ਮੈਂ ਨਹੀਂ ਖਾਣਾ ਹੈਗਾ।
ਰਾਮਿਨ ਤਾਂ ਖਾ ਲਾਂਗੇ, ਰਾਮਿਨ ਤਾਂ ਖਾ ਲਾ।
ਨਾ ਯਾਰ, ਉਹ ਕਹਿੰਦੀ ਚਿਕਨ ਵਾਲਾ।
ਸਬਜ਼ੀ ਕਿਹੜੀ ਬਣਾਉਣ ਲੱਗਿਆ?
ਸੋਇਆਬੀਨ ਦਾ ਚੂਰਾ ਹੀ ਬਣਾ ਲੈਣਾ ਮੈਂ ਤਾਂ। ਐ ਜੀ ਨਾ ਕਰ, ਮੇਰਾ ਕੁਛ ਨਹੀਂ ਖਾਣ ਨੂੰ ਜੀ ਕਰਦਾ ਕੋਈ ਵੀ ਸਬਜ਼ੀ, ਹੁਣ ਮੇਰਾ ਉਹੀ ਬਣਾਉਣ ਨੂੰ ਦਿਲ ਕਰਦਾ ਈ।
ਗਾਇਸ, ਹੁਣ ਮੰਮਾ ਨੇ ਆਪਣਾ ਉਹ ਦੇਖਣਾ।
ਹੁਣ ਤਾਂ ਬਹੁਤ ਟਾਈਮ ਬਾਅਦ ਬਣਾਉਣੀ ਆ ਆਪਾਂ, ਗਰਮੀ ਦੀ ਬਣਾਇਆ ਹੋਇਆ।
ਹੁਣ ਤੁਸੀਂ ਮੰਮਾ ਐਂ ਦੇਖਣਾ ਵੀ ਜਿਹੜੀ ਸਬਜ਼ੀ ਛੇਤੀ ਛੇਤੀ ਬਣਦੀ ਹੈ, ਮੈਂ ਉਹ ਬਣਾਵਾਂ ਫਟਾਫਟ।
ਨਾਲੇ ਹੁਣ ਕਿੰਨਾ ਟਾਈਮ ਹੋ ਗਿਆ ਸਾਰਾ ਗਰਮੀ ਦਾ ਬਣਾਇਆ ਹੋਇਆ ਆਪਾਂ ਨੂੰ।
ਮੈਨੂੰ ਨਹੀਂ ਪਤਾ ਰਾਤ ਸੋਇਆਬੀਨ ਦਾ ਚੂੜਾ, ਸੋਇਆਬੀਨ
ਹਾਂ, ਸੋਇਆਬੀਨ
ਗਾਇਸ, ਆ ਦੇਖੋ, 2 ਮਿੰਟ ਗਾਇਸ, 2 ਮਿੰਟ। ਇਹ ਕਹਿੰਦੇ ਸੂਆ ਪੀਂਦੇ, ਸੂਆ ਚੂਰਾ, ਇਹ ਸੂਆ
ਨਹੀਂ, ਉੱਥੇ ਰੱਖ, ਉੱਥੇ ਰੱਖ, ਆਏ ਰੱਖ ਫਿਰ। ਸੋਇਆਬੀਨ ਦਾ ਚੂਰਾ।
ਚੂਰਾ।
ਚੂੜਾ ਚੂੜਾ ਚੂੜਾ।
ਮੰਮਾ, ਇੱਕ ਹੋਰ ਲਾਈਟ ਲਵਾ ਲਓ, ਉੱਥੇ ਲਵਾ ਲਓ ਇੱਕ ਲਾਈਟ,
ਨਹੀਂ ਨਹੀਂ, ਬਥੇਰੀ ਆ।
ਜਾਂ ਉਹ ਲੈ ਲਿਓ ਰਿੰਗ ਲਾਈਟ।
ਰਿੰਗ ਲਾਈਟ ਵੀ ਲੈਣੀ ਆ ਵੀ, ਆ ਨਾ ਕਰ ਹਜੇ ਚਲਾਣਾ ਪੁੱਤ।
ਸਟੈਂਡ ਵੀ ਲੈਣਾ ਸਾਡਾ ਸਟੈਂਡ ਵੀ, ਉਹਦੀ ਜਿਵੇਂ ਆਹ ਸਿੱਧੀ ਬਾਂਹ ਹੁੰਦੀ ਹੈ ਨਾ, ਉਹ ਐ ਹੋਈ ਪਈ ਆ।
ਕਿਵੇਂ ਆਈ?
ਉਹ ਵੀ ਸਾਨੂੰ ਪਤਾ ਹੈ, ਉਹ ਵੀ ਸਾਨੂੰ ਪਤਾ ਹੈ ਗਾਇਸ, ਅਸੀਂ ਤੁਹਾਨੂੰ ਦੱਸਾਂਗੇ ਨਹੀਂ।
ਉਹ ਵੀ ਕਿਵੇਂ ਮੇਰੇ ਮਾਰੀ ਸੀ।
ਸਾਡੇ ਦੋਹਾਂ ਦੇ, ਆਪਣੇ ਦੋਹਾਂ ਦੇ
ਮੇਰਾ ਸਟੈਂਡ ਸੀਗਾ, ਚੰਗਾ ਭਲਾ ਸੀਗਾ, ਪ੍ਰੋਪਰ ਠੀਕ ਸੀਗਾ, ਮੇਰਾ ਕੰਮ ਵੀ ਵਧੀਆ ਚੱਲਦਾ ਸੀ ਉਹਦੇ ਨਾਲ। ਤੇ ਉਹ ਸਟੈਂਡ ਦੀ ਲੱਤ ਹੁਣ ਕਹਿੰਦੀ ਆਏ ਹੋਈ ਪਈ ਆ ਸਹਿਜ, ਕਹਿੰਦੀ ਉਹ ਹੋਈ ਕਿਵੇਂ ਪਈ ਆ ਉਹਨੂੰ ਪੁੱਛੋ।
ਅਸੀਂ ਰਾਤ ਨੂੰ ਮੰਮਾ ਨੇ ਗੁੱਸੇ 'ਚ ਸਾਡੇ ਮਾਰਿਆ।
ਇਹ ਨਾ ਇੱਜ਼ਤ ਕਰਦੇ ਸੀ, ਲੜਦੇ ਸੀ, ਪਤਾ ਨਹੀਂ ਕੀ ਕਰਦੇ ਸੀ। ਮੈਂ ਇਹਨਾਂ ਨੂੰ ਕਹਿ ਕਹਿ ਕੇ ਹਟ ਗਈ, ਹਟ ਜਾਓ, ਹਟ ਜਾਓ, ਹਟ ਜਾਓ, ਹਟ ਜਾਓ।
ਲੜਦੇ ਸੀ
ਫਿਰ ਮੈਨੂੰ ਹੋਰ ਕੁਛ ਨਹੀਂ ਦਿਖਿਆ, ਮੈਨੂੰ ਸਟੈਂਡ ਹੀ ਦਿਖਿਆ। ਮੈਂ ਸਟੈਂਡ ਜਾ ਕੇ ਨਾ ਉਹਦੇ ਬੇੜਿਆ।
ਗਾਇਸ, ਪਰ ਇੱਕ ਗੱਲ, ਅਸੀਂ ਪਏ ਸੀ ਕੰਬਲ ਦੇ ਵਿੱਚ, ਸਾਡੇ ਤਾਂ ਨਹੀਂ ਵੱਜਿਆ, ਪਰ ਉਹ ਜ਼ਰੂਰ ਟੁੱਟ ਗਿਆ।
ਗਾਇਸ। ਇਹ ਰੋਂਦੀ ਹੁੰਦੀ ਹੈ, ਪਰ ਜਾਣ ਕੇ ਕਹਿ ਦਿੰਦੀ ਹੈ ਮੈਂ ਕੁਛ ਹੋਇਆ ਨਹੀਂ, ਐ ਮੇਰੀ ਬੇਇੱਜ਼ਤੀ ਨਾ ਹੋਵੇ, ਐਵੇਂ ਕਹਿੰਦੀ ਹੁੰਦੀ ਹੈ।
ਮੇਰਾ ਸਟੈਂਡ ਟੁੱਟ ਗਿਆ ਮੇਰਾ।
ਸੌ ਲੱਗੇ ਬਾਬੇ। ਮੰਮਾ, ਤੁਸੀਂ ਮਾਰਿਆ ਸੀ, ਤੁਹਾਡੇ ਬੈੱਡ ਤੇ ਵੱਜਿਆ ਸੀ ਨਾ।
ਨਹੀਂ ਜੀ, ਤੂੰ ਰੋਂਦੀ ਸੀ, ਮੰਮੂ ਓਏ ਮੈਨੂੰ ਨਹੀਂ ਮੰਮੀ।
ਹਾਂ, ਓਏ ਮੈਂ ਬੱਚੇ ਬਾਬਾ ਜੀ।
ਐਦਾਂ ਕਰਦੀ ਉਹ ਤਾਂ ਮੈਂ ਤਾਂ ਕਹਿੰਦੀ ਹੁੰਦੀ ਆ ਵੀ ਬਸ ਮੰਮਾ ਬਹਿ ਜਾਣ, ਪਰ ਮੇਰੇ ਵੱਜਿਆ ਨਹੀਂ।
ਹਾਏ, ਮੇਰੇ ਤਾਂ ਅੱਖਾਂ 'ਚ ਬਹੁਤ ਪੈਂਦਾ ਪਿਆਜ਼।
ਵੱਜੇ ਨੇ। ਆਹ ਵੇਖੋ, ਤੁਹਾਡੀ ਵਜ੍ਹਾ ਨਾਲ ਮੇਰੀ ਉਂਗਲੀ ਕੱਟ ਹੋ ਗਈ।
ਮੇਰੀ ਕੋਈ ਵਜ੍ਹਾ ਨਹੀਂ ਹੈਗੀ, ਇਹ ਆਪਣਾ ਧਿਆਨ ਆਪ ਰੱਖੋ।
ਤੁਹਾਡੀ ਵਜ੍ਹਾ ਹੈ ਤੁਸੀਂ।
ਗਾਇਸ, ਤੁਹਾਨੂੰ ਇੱਕ ਚਮਤਕਾਰ ਦਿਖਾਨੀ ਆ। ਇਹ ਸਿਰਫ ਅਵਿਜੋਤ, ਸਾਡੇ ਘਰ ਚੋਂ ਅਵਿਜੋਤ ਹੀ ਕਰ ਸਕਦਾ। ਦਿਖਾਨੀ ਆ ਇਹਨੇ ਕੀ ਕੀਤਾ। ਇਹ ਆ ਦੇਖੋ,
ਮੈਂ ਕਹਿੰਦੀ ਫੋਨ ਦੇ ਵਿੱਚ ਵਾੜ ਦੇ
ਆ ਦੇਖੋ ਉਂਗਲੀ ਇਹਦੀ, ਉਂਗਲੀਆਂ ਸਾਰੀਆਂ ਇਹਦੀਆਂ ਦੇਖਣ ਵਾਲੀਆਂ।
ਅਭੀ।
ਬੋਲੀ ਹੋ ਗਈ।
ਮੈਂ ਕੀ ਕਿਹਾ?
ਪਿਆਜ਼ ਕਟਿੰਗ ਕਰਨ ਲੱਗਿਆ ਜੀ ਕੌਣ ਕੌਣ ਰੋਂਦਾ ਹੁੰਦਾ? ਮੈਂ ਤਾਂ ਬਹੁਤ ਰੋਂਦੀ ਆ, ਮੇਰੇ ਤਾਂ ਅੱਖਾਂ ਦਾ ਬੁਰਾ ਹਾਲ ਹੋ ਜਾਂਦਾ, ਬਹੁਤ ਬੁਰਾ ਹਾਲ ਹੁੰਦਾ ਏ। ਤੇ ਚਲੋ ਕੋਈ ਨਾ, ਇਹ ਸਬਜ਼ੀ ਨਾ ਬਹੁਤ ਛੇਤੀ ਬਣ ਜਾਂਦੀ ਆ। ਅੱਜ ਮੈਂ ਨਾ ਹੁਣ ਲੇਟ ਹੋ ਗਈ ਥੋੜੀ ਜਿਹੀ, ਤਾਂ ਕਰਕੇ ਹੁਣ ਆਪਾਂ ਇਹੀ ਚੱਕ ਦੇਣਾ। ਇਹ ਵੈਸੇ ਵੀ ਮੈਨੂੰ ਵਧੀਆ ਬਹੁਤ ਲੱਗਦਾ ਸੋਇਆਬੀਨ ਦਾ ਚੂਰਾ, ਖਾਣਾ ਵੀ ਚਾਹੀਦਾ, ਪ੍ਰੋਟੀਨ ਭਰਪੂਰ ਹੁੰਦਾ ਹੈ।
ਪਾਬਲੋ ਨੇ ਪਾਣੀ ਪਾਇਆ।
ਭੈਣੇ ਉੱਪਰ ਚੱਕ ਲੈ ਫੋਨ, ਮੂੰਹ ਨਹੀਂ ਦਿਖਦਾ ਮੇਰਾ।
ਪਾਬਲੋ ਨੇ ਪਾਣੀ ਪਾਇਆ।
ਨਹੀਂ, ਹਜੇ ਨਹੀਂ ਪਾਇਆ। ਇਹ ਨਾ ਪ੍ਰੋਟੀਨ ਭਰਪੂਰ ਹੁੰਦਾ ਹੈ, ਇਹ ਚ ਬਹੁਤ ਵਧੀਆ ਹੁੰਦਾ ਖਾਣ ਨੂੰ। ਬੜੀਆਂ ਦੀ ਸਬਜ਼ੀ ਹੋਈ ਹੈ ਨਾ।
ਆਪਾਂ ਨੇ ਵਲੌਗਿੰਗ ਮੰਮਾ ਠੰਡ 'ਚ ਹੀ ਸਟਾਰਟ ਕੀਤੀ ਸੀ ਨਾ?
ਮੈਨੂੰ ਤਾਂ ਯਾਦ ਨਹੀਂ ਹੈਗਾ,
ਠੰਡ 'ਚ ਕੀਤੀ ਸੀ।
ਗਰਮੀ 'ਚ ਕੀਤੀ ਸੀ, ਮਈ 'ਚ ਕੀਤੀ ਸੀ।
ਠੰਡ 'ਚ ਕੀਤੀ ਸੀ। ਫਸਟ ਵਲੌਗ ਆਪਣਾ ਠੰਡਾ ਹੈ ਕੱਪੜੇ
ਨਹੀਂ ਮੇਰੇ ਯਾਦ। ਤੁਹਾਨੂੰ ਪਤਾ ਮੈਂ ਇੰਨੀ ਮੈਮਰੀ ਨਹੀਂ ਰੱਖਦੀ ਹੈਗੀ ਯਾਦ।
ਮੇਰੀ ਮੈਮਰੀ ਹੈ।
ਹਾਏ ਮੰਮੀ, ਹੱਥ ਨਹੀਂ ਪੈਂਦਾ, ਭਾਂਡੇ ਧੋਣ ਨੂੰ ਸਭ ਤੋਂ ਵੱਧ ਮੌਤ ਪੈਂਦੀ ਆ।
ਗਾਇਸ, ਅੱਜ ਜਿਹੜੀ ਸਾਡੀ,
ਆ ਮੈਂ ਚਲਾਉਂਗੀ ਇਹਨੂੰ, ਮੈਂ ਚਲਾਈ ਸੀ ਗੱਲ, ਹੁਣ ਚਲਾਇਆ ਕਰੂੰਗੀ ਇਹਨੂੰ ਗਰਮ ਪਾਣੀ ਵਾਲੀ, ਪਰ ਹਜੇ ਮੈਨੂੰ ਆਇਆ ਵੀ ਜਿੰਨਾ ਚਿਰ ਸਰਦਾ ਹਨਾ। ਤੇ ਚਲੋ ਜੀ, ਹੁਣ ਮੈਂ ਨਾ ਸਬਜ਼ੀ ਕਹਾ ਕਟਿੰਗ ਕਰ ਲਈਏ ਆਪਾਂ। ਸਬਜ਼ੀ ਕਟਿੰਗ ਕਰਕੇ ਸਬਜ਼ੀ ਸੁਬਜ਼ੀ ਬਣਾ ਕੇ ਮੈਂ ਸ਼ਾਇਦ ਪਾਪਾ ਦੇ ਆਏ ਤਾਂ ਮਿਲਾਂਗੇ।
ਕਿਉਂਕਿ ਤੁਸੀਂ ਰੈਸਪੀ ਤਾਂ ਦੇਖੀ ਹੋਈ ਆ,
ਹਾਂ, ਇਹ ਤਾਂ ਦੇਖਿਆ ਹੋਇਆ ਨੇ ਤੁਸੀਂ ਹਨਾ। ਤੇ ਜਦੋਂ ਸ਼ਾਇਦ ਪਾਪਾ ਆ ਜਾਣਗੇ ਤੁਹਾਨੂੰ ਉਦੋਂ ਮਿਲਾਵਾਂਗੇ।
ਫੇਰ ਮਿਲਾਨੇ ਆ।
ਦੁਖੀ ਮੈਂ ਉਦੋਂ ਹੁੰਦੀ ਨਹੀਂ ਜਦ ਜ਼ਿਆਦਾ ਤੁਸੀਂ ਲੜਦੇ ਆ,
ਸੱਚ? ਅੱਛਾ,
ਉਦੋਂ ਮੇਰਾ ਜੀ ਕਰਦਾ ਹੁੰਦਾ ਤੁਹਾਨੂੰ ਚੰਗੀ ਤਰ੍ਹਾਂ ਫੈਂਟਾਂ।
ਤੇ ਉਦੋਂ ਮੈਨੂੰ ਜੀ ਕਰਦਾ ਹੁੰਦਾ ਵੀ ਮੈਂ ਅਭੀ ਨੂੰ ਚੰਗੀ ਤਰ੍ਹਾਂ ਫੈਂਟਾਂ, ਕਿਉਂਕਿ ਉਹ ਮੈਨੂੰ ਜ਼ਿਆਦਾ ਵੱਧ ਇਰੀਟੇਟ ਕਰਦਾ, ਤੁਹਾਨੂੰ ਆਪ ਨੂੰ ਵੀ ਪਤਾ।
ਮੈਂ ਕੀ ਕੀਤਾ?
ਗਾਇਜ਼, ਇਹ ਅਭਿਜੋਤ ਨਾ ਬਸ ਮੂੰਹ ਤੋਂ, ਇਹ ਦੇਖੋ, ਇਹਦੀ ਸ਼ਕਲ ਦੇਖੋ, ਇਹ ਮੂੰਹ ਤੋਂ ਹੀ ਭੋਲਾ ਏ। ਇਹ ਤਾਂ ਹੀ ਤਾਂ ਆਪਣੀ ਸ਼ਕਲ ਨਹੀਂ ਦਿਖਾਉਂਦਾ ਵੀ ਮੇਰਾ ਕਿਸੇ ਨੂੰ ਅਸਲੀ ਰੂਪ ਨਾ ਪਤਾ ਲੱਗੇ।
ਅੱਜ ਮੇਰੇ ਪੁੱਤ ਨੇ ਉਹ ਲਾਇਆ ਪੋਚਾ।
ਹਾਂ, ਮੇਰੇ ਪੁੱਤ ਨੇ। ਅੱਛਾ,
ਮੈਂ ਉਹ ਤਾਂ ਹੁਣ ਤੂੰ ਲਾਉਣੀ ਆ, ਸਾਰਿਆਂ ਨੂੰ ਪਤਾ ਹੀ ਆ।
ਓਹੋ, ਉਵੇਂ ਨਹੀਂ ਕਿਹਾ ਮੈਂ।
ਹਾਂ, ਫਿਰ ਅੱਜ ਮੇਰੇ ਪੁੱਤ ਨੇ ਪੋਚਾ ਲਾਇਆ, ਹੁਣ ਮੈਨੂੰ ਹੋਰ ਸੁੱਖ ਹੋ ਗਿਆ। ਜਦ ਮੇਰੇ ਤੋਂ ਨਹੀਂ ਲੱਗਿਆ ਕਰੂਗਾ, ਸਹਿਜਪ੍ਰੀਤ ਨਹੀਂ ਕਹਿਣਾ ਮੰਨਿਆ ਕਰੂਗੀ, ਮੈਂ ਹੁਣ ਪੁੱਤ ਨੂੰ ਕਹਿ ਦਿਆ ਕਰਨਾ ਵੀ ਅਭੀ ਜੋਤ ਪੋਚਾ
ਸਾਰਾ ਬਾਜ ਜੋਗਿੰਦਰ ਪੋਚਾ।
ਗਾਇਜ਼, ਇਹ
ਲਾ।
ਗਾਇਸ, ਮੇਰੀ ਐਸ਼ ਕਰਨੀ ਸੀ ਕਿੱਧਰ, ਮੈਂ ਤਾਂ ਪੋਚਾ ਲਵਾਉਂਦੇ ਸਾਰਾ ਬਾਜ ਜੋਗਿੰਦਰ ਤੋਂ।
ਕਹਿੰਦਾ ਮੇਰੀ ਐਸ਼ ਕਰਨ ਦੀ ਜ਼ਿੰਦਗੀ ਆ, ਮੇਰੇ ਤੋਂ ਪੋਚਾ ਲਵਾਉਂਦੇ ਨੇ। ਪੁੱਤ ਸਿੱਖਣਾ ਚਾਹੀਦਾ ਹੈ ਜਾਂ ਮੰਮਾ।
ਸਾਰਾ ਬਾਜ ਜੋਗਿੰਦਰ ਤੋਂ ਸਿੱਖ ਗਿਆ ਪੋਚਾ ਲਵਾਉਣਾ।
ਅੱਜ ਕਿੰਨੀ ਡੇਟ ਕਿੰਨੀ ਆ? 14 14 ਆ।
ਹੈਂ? ਅਭੀ ਉਹ ਕਰੀ ਆਹ ਪੁੱਤ, ਉਹ ਖੜ ਜਾ, ਆ ਲੈ, ਆ ਕਰ।
ਓ ਓ ਓ ਕਿਆ ਕਰਾਂ?
ਤੇ ਗਾਇਸ, ਇੱਕ ਹੋਰ ਗੱਲ, ਮੇਰੇ ਮੰਮਾ ਦਾ ਬਰਥਡੇ ਵੀ ਆ ਰਿਹਾ।
ਕਿਆ ਕਰਾਂ ਨਾ?
ਬਰਥਡੇ ਆ ਰਿਹਾ ਜੀ, ਬਰਥਡੇ।
ਮੇਰੀ ਜਾਨ ਕਾ ਬਰਥਡੇ ਆ।
ਬੁੱਢੀ ਬੁੱਢੀ ਹੋ ਰਹੀ ਹੂੰ ਮੈਂ, ਬੁੱਢੀ।
ਗਾਇਸ, ਮੇਰਾ ਵੀ ਹੋਣੇ ਵਾਲਾ।
अब मैं बुढ़ी हो रही हूँ, मेरा बर्थडे आ रहा है, मैं बुढ़ी होती जा रही हूँ। ਹਾਏ।
ਗਾਇਸ, ਮੇਰਾ 10 ਜਨਵਰੀ ਨੂੰ। ਗਾਇਸ, ਮੇਰਾ happy birthday, happy birthday to you.
ਮੇਰਾ ਤਾਂ ਹੈਪੀ ਬਰਥਡੇ ਨਿਕਲ ਗਿਆ।
ਪਾਪਾ ਦਾ ਵਿਚਾਰੇ ਦਾ ਉਹਦੇ ਚ ਨਿਕਲ ਗਿਆ, ਨਾਨੀ ਬਿਮਾਰ ਚ। ਅਸੀਂ ਇਹਦੇ ਪਾਪਾ ਦਾ ਬਰਥਡੇ ਸੈਲੀਬ੍ਰੇਟ ਨਹੀਂ ਕੀਤਾ ਹੈਗਾ। ਕੀਤਾ ਸੀ ਕਿ ਨਹੀਂ ਕੁਛ?
ਨਹੀਂ ਕੀਤਾ।
ਗੁਰਪੁਰਬ ਨੂੰ ਸੀਗਾ।
ਹਾਂ, ਫਿਰ ਕੁਛ ਵੀ ਨਹੀਂ ਕੀਤਾ ਆਪਾਂ, ਨਾਨੀ ਤਾਂ ਬਿਮਾਰ ਸੀਗੀ।
ਨਾ ਕੇਕ ਕੱਟਿਆ, ਨਾ ਕੁਛ ਕੀਤਾ ਨਾ
ਨਹੀਂ ਕੀਤਾ
ਨਾਨੀ
ਘੁੰਮਣ ਗਏ।
ਨਹੀਂ।
ਬਿਮਾਰ ਕੀ ਤੁਸੀਂ ਵੀ ਬਿਮਾਰ ਸੀਗੇ,
ਮੈਂ ਖੁਦ ਵੀ ਬਿਮਾਰ ਸੀਗੀ, ਮੰਮੀ ਵੀ ਹਸਪੀਟਲ 'ਚ ਸੀਗੇ ਜਦ, ਤਾਂ ਕਰਕੇ ਬਸ ਵਿੱਚ ਇਹਦੇ ਪਾਪਾ ਦਾ ਰਹਿ ਗਿਆ ਵਿਚਾਰਿਆਂ ਦਾ, ਹਨਾ।
ਤਾਂ ਹੀ ਤਾਂ ਫਿਰ ਆਪਾਂ ਉੱਥੇ ਗਏ ਨਹੀਂ, ਅਸੀਂ ਸੈਲੀਬ੍ਰੇਟ ਨਹੀਂ।
ਕੋਈ ਨਾ, ਆਪਾਂ ਥੋੜੇ ਜਨਮਦਿਨ ਨੂੰ ਪਾਪਾ ਦਾ ਵੀ ਕੱਟ ਦਾਂਗੇ।
ਪਾਪਾ ਇੱਕ ਤਾਂ ਨਾ ਹੁਣ ਹੀ ਕਰਦੇ, ਪਾਪਾ ਨੂੰ ਐਂ ਹੁੰਦਾ ਲੈ ਬਰਥਡੇ ਆ ਫਿਰ ਕੀ ਹੋ ਗਿਆ, ਪਾਪਾ ਨੂੰ ਐਂ ਹੁੰਦਾ ਫਿਰ ਕੀ ਹੋ ਗਿਆ, ਤਾਈ ਵਜਾਣਾ, ਪਾਪਾ ਐਂ ਕਰਦੇ ਨੇ।
ਉਦੋਂ ਫਿਰ ਮਨ ਵੀ ਨਹੀਂ ਸੀਗਾ, ਉਦੋਂ ਬਿਲਕੁਲ ਵੀ ਮਨ ਨਹੀਂ ਸੀਗਾ, ਤਾਂ ਮੰਮੀ ਬਿਮਾਰ ਬਹੁਤ ਸੀ ਮੇਰੇ ਤੇ ਬਾਕੀ ਚਲੋ ਕੋਈ ਨਹੀਂ।
ਗਾਇਸ, ਤੁਹਾਨੂੰ ਆਪਣੀ ਮੰਮਾ ਦੀ ਇੱਕ ਕਮਜ਼ੋਰੀ ਦੱਸਾਂ? ਮੇਰੀ ਮੰਮਾ ਕੋਈ ਵੀਡੀਓ ਰੋਣ ਵਾਲੀ ਦੇਖਣ, ਵੀਡੀਓ ਦੇਖਦੇ ਪਹਿਲੀ ਰੋਣ ਲੱਗ ਜਾਂਦੇ, ਅੱਖਾਂ ਅੱਖਾਂ ਭਰੀ ਹੁੰਦੀਆਂ, ਨੱਕ ਲਾਲ ਹੋ ਜਾਂਦਾ।
ਹਾਏ ਪੰਜ।
ਕੋਈ ਵੀ ਵੀਡੀਓ ਆ ਜਾਵੇ,
ਮੈਂ ਨਹੀਂ ਦੇਖ ਸਕਦੀ,
ਪਰ ਅਸੀਂ ਜਦੀ ਗਾਇਸ ਹਸਾ ਵੀ ਦਿੰਦੇ ਆ।
ਕੋਈ ਵਿਆਹ ਵਾਲੀ ਵੀਡੀਓ ਆ ਜਾਵੇ।
ਮੈਂ ਨਹੀਂ ਦੇਖ ਸਕਦੀ। ਮੈਂ ਜਿੰਨੀ ਦੇਖਣ ਨੂੰ ਉਹ ਆ ਨਾ ਵੀ ਹਾਂ ਵੀ ਮੈਨੂੰ ਅਗਲਾ ਦੇਖਣ ਜਦੋਂ ਆਏ ਕਹਿੰਦਾ ਹੋਊਗਾ ਵੀ ਇਹਨੂੰ ਕਿਹੜਾ ਕੁਛ ਚੀਜ਼ ਦਾ ਫਰਕ ਪੈਂਦਾ, ਪਰ ਮੈਂ ਉਨੀ ਅੰਦਰੋਂ ਇਮੋਸ਼ਨਲ ਬਹੁਤ ਜ਼ਿਆਦਾ ਏ, ਮੈਂ ਨਹੀਂ ਦੇਖ ਸਕਦੀ। ਮੈਂ ਕਿਸੇ ਦਾ ਵੀ ਦੁੱਖ ਦਰਦ ਨਹੀਂ ਦੇਖ ਸਕਦੀ।
ਮੰਮਾ ਇੱਕ
ਮੈਂ ਕਿਸੇ ਦੀ ਸਟੋਰੀ ਵੀ ਸੁਣ ਲਾਂ ਨਾ, ਮੈਂ ਉੱਥੇ ਵੀ, ਮੈਂ ਜੇ ਮੇਰੀ ਕਿਸੇ ਨਾਲ ਨਫ਼ਰਤ ਵੀ ਹੋਵੇ ਨਾ, ਮੈਂ ਜੇ ਕਿਸੇ ਦੀ ਸਟੋਰੀ ਸੁਣ ਲਵਾਂ ਵੀ ਹਾਂ ਬੰਦਾ ਇਹ ਦੁੱਖ ਆਏ ਦੇ ਜੇ ਉਹ ਆ ਹਨਾ, ਮੈਂ ਸਾਰਾ ਕੁਝ ਭੁੱਲ ਜਾਂਦੀ ਆ। ਮੈਂ ਵੀ ਨਹੀਂ ਕਿਸੇ ਨਾਲ ਉਹ ਕਰ ਸਕਦੀ।
ਮੰਮਾ ਤੁਹਾਡਾ ਆ ਬਰਥਡੇ ਹੈ ਨਾ ਬਈ, ਐਂ ਦੱਸ ਦੋ।
ਉਹਦੇ ਬਦਲੇ ਮੈਨੂੰ ਮਿਲੂਗਾ PS5।
ਨਹੀਂ ਨਹੀਂ ਲੈ
ਮੰਮਾ, ਤੁਸੀਂ ਗਿਫਟ ਲਿਓ ਪਾਪਾ ਦਾ, ਮੇਰਾ ਦੇ ਦਿਓ।
ਅਭੀ ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਮੈਨੂੰ ਇਹ PS5 ਦਾ ਨਾਮ ਸੁਣ ਕੇ ਖਿਝ ਆ ਜਾਂਦੀ ਹੈ। ਹੁਣ ਤੁਸੀਂ ਐਂ ਦੱਸੋ ਵੀ ਬਈ ਬਰਥਡੇ ਵਲੌਗ ਸਪੈਸ਼ਲ ਵਲੌਗ ਹੋਣਾ ਚਾਹੀਦਾ, ਠੀਕ ਹੈ?
ਲੈ ਲੈ ਲੈ।
ਨਹੀਂ ਨਹੀਂ, ਕੋਈ ਸਪੈਸ਼ਲ ਸਪੂਸ਼ਲ ਨਹੀਂ ਹੈਗਾ, ਇੰਨੀ ਠੰਡ 'ਚ ਸਪੈਸ਼ਲ ਨਹੀਂ ਹੈਗਾ।
ਸੁਣ ਤਾਂ ਲਓ, ਆਪਾਂ ਚੈਲੰਜ ਕਰਾਂਗੇ ਕੋਈ।
ਨਾ ਨਾ ਨਾ, ਆਪਾਂ ਤੇ ਕੁਝ ਨਹੀਂ ਹੋਣਾ ਹੈਗਾ ਬਈ, ਆਪਾਂ ਨੂੰ ਲੱਗਦੀ ਹੈ ਠੰਡ।
ਅਸੀਂ ਮੈਗੀ ਬਣਾਵਾਂਗੇ, ਮੈਂ ਬਣਾਉ। ਗਾਇਸ, ਮੈਨੂੰ ਮੈਗੀ ਵੀ ਬਣਾਉਣੀ ਆਉਂਦੀ ਹੈ, ਮੈਂ ਪਰਸੋਂ ਬਣਾਈ ਸੀ।
ਬਾਕੀ ਦੇਖੋ ਕੀ ਹੁੰਦਾ, ਕਿਉਂਕਿ ਟਾਈਮ ਟਾਈਮ ਦੀਆਂ ਗੱਲਾਂ ਨੇ।
ਮੰਮਾ, ਸਵਾਦ ਬਣਾਈ ਸੀ ਨਾ ਮੈਗੀ?
ਅੱਜ ਕੁਛ ਆ, ਕੱਲ੍ਹ ਨੂੰ ਕੁਛ ਹੋ ਕੱਲ੍ਹ ਨੂੰ ਕੁਛ ਆ, ਕੁਛ ਚੰਗਾ ਵੀ ਹੋ ਸਕਦਾ, ਬੁਰਾ ਵੀ ਹੋ ਸਕਦਾ। ਟਾਈਮ ਟਾਈਮ ਦਾ ਕੋਈ ਪਤਾ ਨਹੀਂ ਹੁੰਦਾ ਹੈਗਾ। ਸੋ ਪਹਿਲਾਂ ਮੈਂ ਸੋਚਦੀ ਇਹ ਚੀਜ਼ਾਂ ਨੂੰ, ਇਹ ਟਾਈਮ ਤੇ ਹੀ ਦੇਖਾਂਗੇ,
ਚਲੋ
ਮੰਮਾ, ਮੈਂ ਮੈਗੀ ਸਵਾਦ ਬਣਾਈ।
ਕਿਉਂਕਿ ਪਹਿਲਾਂ ਸੋਚਿਆ ਹੋਇਆ ਸਾਰਾ ਕੁਝ ਗੜਬੜੇ ਹੋ ਜਾਂਦੀ ਹੁੰਦੀ ਆ, ਤੇ ਤਾਂ ਕਰਕੇ ਆਪਾਂ ਟਾਈਮ ਤੇ ਹੀ ਜਿਹੜਾ ਕੁਛ ਵੀ ਆ ਟਾਈਮ ਤੇ ਹੀ ਸੋਚਣਾ ਹੈ।
ਚਲੋ ਗਾਇਸ, ਵੀਡੀਓ ਬਹੁਤ ਬੜੀ ਹੋ ਗਈ ਤੇ ਅਸੀਂ ਬਾਅਦ ਚ ਮਿਲਦੇ ਹਾਂ।
ਤੇ ਸ਼ਾਇਦ ਮੈਨੂੰ ਆ ਦੇ, ਮੈਂ ਇਹਨੇ ਆ ਗਰਮ ਕਰ ਦਈਏ ਨਾਲੇ।
ਬਾਏ ਬਾਏ।
ਹਾਂਜੀ ਫਰੈਂਡਸ, ਅਸੀਂ ਰੋਟੀ ਪਾਣੀ ਛਕ ਲਿਆ ਜੀ, ਪ੍ਰਸ਼ਾਦਾ ਪਾਣੀ ਛਕ ਲਿਆ। ਟਾਈਮ ਹੋ ਗਿਆ 8:45 ਦਾ। ਤੇ ਮੇਰਾ ਘਰ ਵਾਲਾ ਮੇਰਾ ਸਭ ਤੋਂ ਵੱਡਾ ਦੁਸ਼ਮਣ, ਤੁਹਾਨੂੰ ਦਿਖਾਉਣੀ ਆ ਮੇਰਾ ਦੁਸ਼ਮਣ ਸਭ ਤੋਂ ਵੱਡਾ। ਸਭ ਤੋਂ ਵੱਡੇ ਦੁਸ਼ਮਣ ਨੂੰ ਮੇਰੇ ਨੂੰ ਮਿਲੋ।
ਉਹ ਕਿਵੇਂ ਦੇਖਦੇ ਆ, ਉਹ ਕਿਵੇਂ ਦੇਖਦੇ ਆ। ਮੇਰਾ ਸਭ ਤੋਂ ਵੱਡਾ ਦੁਸ਼ਮਣ ਬੈਠਾ ਹੈ। ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਜੈ ਰਾਮ ਜੀ ਕੀ।
ਜੈ ਜੈ ਰਾਮ ਜੀ ਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਆਹ ਦੇਖੋ ਜੀ, ਮੇਰਾ ਸਭ ਤੋਂ ਵੱਡਾ ਦੁਸ਼ਮਣ ਆ ਜੀ, ਇਹ ਦੁੱਧ ਪੀ ਰਿਹਾ ਇਸ ਟਾਈਮ। ਨਾਗ ਦੇਵਤਾ ਦੁੱਧ ਪੀ ਰਹੇ ਆ। ਨਾਗ ਦੇਵਤਾ ਸਹੁਰਿਆਂ ਦਾ ਆਪਣਿਆਂ ਦਾ ਹੈ, ਕਹਿੰਦੇ ਹੁੰਦੇ ਨੇ ਵੀ ਨਾਗ ਦੇਵਤਾ ਦੇ ਸਹੁਰਿਆਂ ਦਾ। ਤੇ ਇਹ ਦੁਸ਼ਮਣ ਕਿਵੇਂ ਆ ਬਈ? ਦੁਸ਼ਮਣ ਇਹ ਬੰਦਾ ਮੇਰਾ ਨਾ, ਮੈਨੂੰ ਇਹਨੇ ਮੇਰੀ ਨੀਂਦ ਹਰਾਮ ਕਰੀ ਹੋਈ ਆ। ਰੋਜ਼ ਮੈਂ ਸਾਜਰੇ ਉੱਠਦੀ ਹਾਂ, ਉਹ ਨਹੀਂ, ਉਹਦੀ ਕੋਈ ਕਦਰ ਨਹੀਂ ਮੇਰੀ। ਰੋਜ਼ ਜਿੱਦਣ ਮੈਨੂੰ ਛੁੱਟੀ ਹੁੰਦੀ ਆ ਮੇਰੇ ਬੱਚਿਆਂ ਨੂੰ, ਜਿਸ ਦਿਨ ਮੈਂ ਲੇਟ ਉੱਠਣਾ ਹੁੰਦਾ ਹੈ, ਇਹ ਬੰਦਾ ਮੈਨੂੰ ਸੌਣ ਨਹੀਂ ਦਿੰਦਾ। ਇੱਧਰ ਨੂੰ ਮੂੰਹ ਕਰਕੇ ਦੇਖ ਹੁਣ।
ਅੱਛਾ ਜੀ, 8 ਵਜੇ ਮੈਨੂੰ ਐਂ ਦੱਸੋ,
8 ਸੌ ਖਾਓ, ਸੌ ਨਾ 7-8 ਵਜੇ ਸੌ ਖਾਓ, ਸੌ ਖਾਓ, ਸੌ ਖਾਓ।
7-8 ਵਜੇ ਨਹੀਂ, 7-8 ਵਜੇ ਵੀ ਠਾਲਣਾ ਕੋਈ ਔਖਾ ਗੱਲ ਆ? ਮੈਂ ਚਾਹੇ 9-10 ਵਜੇ ਉੱਠਦਾ ਸੀ, ਵਿਹਲਾ ਹੁੰਦਾ ਯਾਰ।
ਨਹੀਂ ਨਹੀਂ, ਸੌ ਖਾਓ ਵੀ ਸੱਤ ਨਹੀਂ, ਸੌ ਖਾਓ ਵੀ 7-8 ਵਜੇ ਠਾ ਲਿਆ ਮੈਨੂੰ। ਸੌ ਖਾ ਕੇ ਕਹੋ, ਖਾਓ, ਇੱਧਰ ਨੂੰ ਮੂੰਹ ਕਰਕੇ ਖਾਓ।
ਜੋ ਹਾਂ
5 ਵਜੇ, 5:30 ਵਜੇ ਚਾਹ ਲਿਆ ਦੇ, ਚਾਹ ਲਿਆ ਦੇ, ਚਾਹ ਲਿਆ ਦੇ। ਬੰਦਾ ਆਪ ਵੀ, ਹਾਂ, 5:45 ਦਾ ਟਾਈਮ ਸੀ।
5:30 ਵਜੇ ਦੀ ਹੈ, ਹੋਰ ਨਾ ਕੋਈ ਕਹਿੰਦੀ ਤੂੰ ਉਹ ਬਸ ਕਰ ਤੂੰ
ਬੰਦਾ ਆਪ ਵੀ ਪੀ ਸਕਦਾ ਬਣਾ ਕੇ, ਔਰ ਘਰ ਵਾਲੀ ਨੂੰ ਪਿਲਾ ਵੀ ਸਕਦਾ। ਸਵੇਰੇ ਮੈਂ ਉੱਠਣਾ 9 ਵਜੇ।
ਉੱਠਿਓ ਨਾ ਤੂੰ, ਮੈਂ ਇੱਕਣੇ ਚਲੇ ਜਾਊਂਗਾ ਕੰਮ ਤੇ, ਟੈਨਸ਼ਨ ਨਾ ਲੈ, ਰੋਟੀ ਨਾ ਲਈ ਜਾ।
ਬਸ ਠੀਕ ਆ, ਠੀਕ ਆ, ਠੀਕ ਆ। ਮੈਂ ਆਪਣਾ ਉੱਠੂੰਗੀ ਸਵੇਰੇ 9 ਵਜੇ ਵੀ ਮੇਰੀ ਨੀ ਜਦ ਵੀ ਦੇਖੋ।
10 ਵਜੇ ਤੂੰ ਉੱਠੀ, 10 ਵਜੇ, 11 ਵਜੇ ਉੱਠੀ, ਕੱਲ੍ਹ ਨੂੰ ਛੁੱਟੀ ਹੈ ਤੈਨੂੰ।
ਹਾਂ,
ਮੈਂ ਰੋਟੀ ਤੋਂ ਚਾਹ ਪਾਣੀ ਤੋਂ ਬਿਨਾਂ ਇੱਕਣੇ ਚਲੇ ਜਾਊਂ ਬਸ।
ਠੀਕ ਆ।
ਓਕੇ।
ਕਦੇ ਵੀ ਜਿੱਦਣ ਮੈਨੂੰ ਐਤਵਾਰ ਹੁੰਦਾ ਸਾਜਰੇ ਹੂੰ, ਮੈਂ ਰੋਜ਼ ਦੇਖ ਲਓ ਉੱਠਦੀ ਆ ਆਪਣਾ ਸਾਜਰੇ ਉੱਠ ਕੇ ਨਿਆਣੇ ਭੇਜਣੇ ਹੁੰਦੇ ਨਾ, ਤੇ ਆਪ ਜਾਂਦੇ ਨੇ 10 ਵਜੇ, ਕਦੇ 10:30 ਵਜੇ, ਕਦੇ 11 ਵਜੇ।
ਓਏ
ਐਤਵਾਰ ਨੂੰ ਕੀ ਸਾਜਰੇ ਜਾਣਾ ਹੁੰਦਾ?
ਐਤਵਾਰ ਨੂੰ ਕੰਮ, ਐਤਵਾਰ ਨੂੰ ਕੰਮ ਹੁੰਦਾ,
ਸਾਜਰੇ ਤਾਂ ਫਿਰ ਵੀ ਨਹੀਂ ਜਾਣਾ ਵਾ, ਸਾਜਰੇ ਤਾਂ ਫਿਰ ਵੀ। ਅੱਜ ਸ਼ਾਇਦ 10 ਵਜੇ ਗਏ ਆਪਾਂ, 10:30 ਵਜੇ ਹਨਾ? ਨਾ 10 ਵਜੇ।
ਕੰਮ ਹੁੰਦਾ ਐਤਵਾਰ ਨੂੰ ਕੰਮ ਹੁੰਦਾ ਤਾਂ ਆਦਤ ਆ ਵੀ ਛੇਤੀ ਗੇੜਾ ਮਿਲ ਜੂਗਾ।
ਹਾਂ, 10 ਵਜੇ ਫਿਰ ਅੱਜ 10 ਵਜੇ ਗਏ ਆ।
ਅੱਜ ਤਾਂ ਸ਼ਨੀਵਾਰ ਸੀਗਾ, ਕੱਲ੍ਹ ਨੂੰ ਐਤਵਾਰ ਆ, ਜਿਵੇਂ ਜਾਊਂਗਾ ਸਾਜਰੇ ਜਾਊਂ, ਤੇਰੇ ਸਾਹਮਣੇ ਦੇਖ ਲਈ।
ਕੱਲ ਨੂੰ ਵੀ 10 ਵਜੇ ਹੀ ਜਾਣਾ। ਗੱਲ ਠੀਕ ਆ। ਤੁਹਾਨੂੰ ਸਬੂਤ ਹੋਊਗਾ ਜੀ, ਕੱਲ ਨੂੰ ਮੈਂ ਸਵੇਰੇ ਟਾਈਮ ਜਦ ਜਾਣਾ ਹੋਊਗਾ ਨਾ, ਮੈਂ ਤੁਹਾਨੂੰ ਦਿਖਾਉਂਗੀ ਫੋਨ ਦੇ ਵਿੱਚ ਵੀ ਕਿੰਨੇ ਵਜੇ।
ਹਾਂ, ਮੈਂ ਤੈਨੂੰ ਸੁੱਤੇ ਪਏ ਦੀ ਤੇਰੀ ਵੀਡੀਓ ਬਣਾ ਕੇ ਪਾ ਦੂੰਗਾ ਸਾਰਿਆਂ ਨੂੰ ਵੀ ਇਹ ਸੁੱਤੀ ਪਈ ਆ, ਮੈਂ ਚੱਲਿਆ, ਠੀਕ ਆ।
ਹਾਂ, ਟਾਈਮ ਦਿਖਾਉਂਗੀ। ਤੇ ਚਲੋ ਜੀ, ਆਪਾਂ ਹੁਣ ਕਰਦੇ ਹਾਂ ਲਾਈਵ ਦਾ ਗੱਲ
ਵਲੌਗ ਦਾ ਚਲੋ।
ਹੈ। ਚੱਲ ਫਿਰ ਕਰਦੇ ਪੁੱਤ, ਕਰਦੇ ਪੁੱਤ, ਕਰਦੇ ਇੱਧਰ ਮੂੰਹ ਕਰਕੇ।
ਦੁੱਧ ਪੀਣਾ ਕਿਸੇ ਨੇ ਪੀ ਲਓ, ਫਿਰ ਇਹਨੇ ਕਹਣਾ
ਆਪਾਂ ਜੀ ਕਰਦੇ ਹਾਂ ਹੁਣ ਵਲੌਗ the and. ਤੇ ਬਸ ਜੀ, ਆਪਾਂ ਹੁਣ ਫੋਨ ਫਾਨ ਦੇਖਦੇ ਹਾਂ ਥੋੜਾ ਬਹੁਤਾ, ਫੋਨ ਦੇਖ ਕੇ ਫਿਰ।
ਹਾਂ ਰਾਤ ਨੂੰ 12 ਵਜੇ ਤੱਕ ਫੋਨ ਦੇਖੋ, ਸਵੇਰੇ ਉੱਠੋ 10 ਵਜੇ ਹੈ, 11 ਵਜੇ ਹੈ।
ਕੌਣ ਉੱਠਦਾ 10-11 ਵਜੇ?
ਮੈਂ
ਆਪੇ ਬਦਲ ਗਈ, ਆਪੇ ਬਦਲਤੀ ਗੱਲ, 1 ਮਿੰਟ ਲਾਇਆ, ਪਰ ਸੱਚਾਈ ਆ, ਮੈਂ ਆਪ ਉੱਠਣਾ।
ਹਾਂ ਵੇ, ਮੈਂ ਤਾਂ ਉੱਠਦਾ ਹੀ 10 11 ਵਜੇ, ਮੈਂ ਕਿਹੜਾ ਝੂਠ ਬੋਲਦਾ।
ਹਾਂ।
ਜਾਂ ਮੈਂ ਉੱਠਣ ਦਾ ਜੇ ਐਤਵਾਰ ਨੂੰ ਸਾਜਰੇ ਉੱਠਣ ਦੀ ਕੋਸ਼ਿਸ਼ ਕਰੀਦਾ ਵੀ ਕੰਮ ਮਿਲ ਜਾਵੇ।
ਉਹ ਵੀ ਨਹੀਂ ਜਾਣਾ ਹੁੰਦਾ, ਉਹ ਵੀ 10 ਵਜੇ ਤੋਂ ਪਹਿਲਾਂ ਨਹੀਂ ਨਿਕਲਣਾ।
ਮੈਂ ਤਾਂ ਸਵੇਰੇ ਸਾਜਰੇ ਚਲਿਆ ਆਉਂਦਾ।
ਮੈਂ ਤੁਹਾਨੂੰ ਦੱਸਤਾ ਵੀ ਮੈਨੂੰ ਨਹੀਂ ਠਾਲਣਾ ਹੈਗਾ, ਬਸ ਮੈਂ ਤਾਂ ਹੁਣ ਲੇਟ ਉੱਠਣਾ।
ਬਸ ਮੈਂ ਇੱਕ ਨੇ ਚੱਲਿਆ ਰੋਟੀ ਪਾਣੀ ਤੋਂ ਬਿਨਾਂ ਚਾਹ ਤੋਂ।
ਬਸ ਬਸ ਜਾਇਓ, ਇੱਕ ਦਿਨ ਚਲੇ ਜਾਊਂਗਾ, ਕੋਈ ਚੱਕਰ ਨਹੀਂ।
ਬਸ ਠੀਕ, ਓਕੇ ਓਕੇ, ਬਸ ਠੀਕ।
ਠੀਕ ਆ ਬਈ, ਆਹ ਦੇਖੋ ਹੁਣ ਤੁਹਾਨੂੰ ਸਵੇਰੇ ਮੈਂ ਸਬੂਤ ਵੀ ਦਿਖਾਉਂਗੀ। ਇਹ ਸਭ ਤੋਂ ਵੱਡਾ ਮੇਰਾ ਦੁਸ਼ਮਣ ਆ ਮੇਰੀ ਨੀਂਦ ਦਾ। ਜਿੱਦਣ ਛੁੱਟੀ ਹੁੰਦੀ ਆ ਉਦਣ ਜਾਣ ਬੁੱਝ ਕੇ ਮੈਨੂੰ ਸਾਜਰੀ ਟਾਰਾਂ ਵੱਜਣ ਲੱਗ ਜਾਂਦੀਆਂ ਨੇ। ਇਹ ਨਹੀਂ ਵੀ ਉਹ ਪਈ ਆ ਵਿਚਾਰੀ, ਪਈ ਰਹਿਣ ਦੇਵਾਂ।
ਲੋਕੀ ਸਾਜਰੇ 4 ਵਜੇ ਉੱਠ ਕੇ ਕੰਮ ਕਰਦੇ ਨੇ, ਹੈਂ ਤੂੰ ਉੱਠਿਆ ਕਰ।
ਮੈਂ ਉੱਠਦੀ ਆ, ਮੈਂ ਤਾਂ ਉੱਠਦੀ ਆ, ਉੱਠਦੀ ਆ, ਮੈਂ ਤਾਂ ਸਾਜਰੇ ਉੱਠਦੀ ਆ।
ਫਿਰ ਇੱਕ ਦਿਨ ਨਾਲ ਕੀ ਫਰਕ ਪੈ ਜੂ?
ਕਿੱਦਣ ਨਹੀਂ ਉੱਠਦੀ, ਕਿੱਦਣ ਨਹੀਂ ਉੱਠਦੀ?
ਫਿਰ ਇੱਕ ਦਿਨ ਨਾਲ ਕੀ ਫਰਕ ਪੈ ਜੂ?
ਇੱਕ ਦਿਨ ਮੈਨੂੰ ਵੀ ਚਾਹੀਦਾ ਐਤਵਾਰ ਵੀ ਮੈਂ ਲੇਟ ਉੱਠਾਂ।
ਮੈਂ ਕਹਿੰਦਾ ਤੂੰ ਕੱਲ ਨੂੰ ਸਾਰੀ ਦਿਹਾੜੀ ਪਈਓ ਰਹੀ, ਮੈਂ ਕਹਿੰਦਾ ਠਾਲ ਲੈਣੀ ਇਹਨੂੰ।
ਹਾਂ ਲੈ
ਅਭੀ ਪੁੱਤ ਠਾਲੇ ਉਹਨਾਂ ਨੂੰ।
ਲੈ, ਅਭੀ ਉਦੋਂ ਵੀ ਬਾਪਾ ਇਹ ਜ਼ਿਆਦਾ ਉੱਠ ਜਾਂਦਾ ਬਸ, ਜਦ ਤੱਕ ਉੱਠ ਜਾ ਮੰਮਾ ਕੰਮ ਕਰ ਲੈ ਮੰਮਾ, ਉੱਠ ਜਾ ਮੰਮਾ ਕੰਮ ਕਰ ਲੈ ਮੰਮਾ, ਇਹ ਵੀ ਲੱਗ ਜਾਂਦਾ ਕੰਨ ਖਾਣ ਮੇਰੇ।
ਅਭੀ ਮੈਨੂੰ ਕੁੰਡਾ ਬੋਲ ਦੂ ਵਿਚਾਰਾ। ਆ ਜਾ ਬੱਬੂ ਸ਼ੇਰ, ਬੱਬਰ ਸ਼ੇਰ ਆ ਜਾ, ਇਹਦਾ ਮੇਰਾ ਪੁੱਤ ਆ।
ਚੱਲ ਪੁੱਤ ਦੁੱਧ ਪੀ ਲਓ। ਚਲੋ ਜੀ, ਆਪਾਂ ਵਲੌਗ ਦਾ ਕਰਦੇ ਐਂਡ, ਮਿਲਾਂਗੇ ਤੁਹਾਨੂੰ ਕੱਲ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams, bye bye.